ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ। ਇੱਕ ਹੋਰ ਅਹਿਮ ਜਾਣਕਾਰੀ ਤੁਹਾਨੂੰ ਦੇਣ ਲੱਗੇ ਹਾਂ। ਅਸੀਂ ਪਿੰਡ ਕਾਵਾਂ ਵਾਲੀ ਦੇ ਵਿੱਚ ਹੈ, ਜ਼ਿਲ੍ਹਾ ਫਾਜ਼ਿਲਕਾ। ਇਸ ਵੇਲੇ ਇੱਥੇ ਜਿਹੜਾ ਡਰੇਨ ਹੈ, ਜਿਹੜਾ ਆਹ ਤੁਸੀਂ ਦੇਖ ਰਹੇ ਹੋ, ਸਤਲੁਜ ਦੇ ਨਾਲ ਇੱਕ ਮਿੱਕ ਹੋਇਆ ਹੋਇਆ, ਇਹਦੇ ਤੇ ਬੰਨ੍ਹ ਹੈ ਜਿਹੜਾ ਉਹ ਮਜ਼ਬੂਤ ਕੀਤਾ ਜਾ ਰਿਹਾ। ਆਹ ਗੱਟੇ ਲੱਗ ਰਹੇ ਆ ਇੱਥੇ, ਗੱਟਿਆਂ ਦੇ ਵਿੱਚ ਮਿੱਟੀ ਪਾਈ ਜਾ ਰਹੀ ਹੈ, ਜਾਲ ਬੰਨ੍ਹਿਆ ਜਾ ਰਿਹਾ ਹੈ। ਬੇਨਤੀਆਂ ਕੀ ਆ, ਹੁਣ ਸਮੇਂ ਦੀ ਜ਼ਰੂਰਤ ਕੀ ਹੈ? ਉਹ ਇਹ ਹੈ ਕਿ ਇੱਕ ਤਾਂ ਇੱਥੇ ਮਿੱਟੀ ਦੀ ਜ਼ਰੂਰਤ ਹੈ। ਜਿਹੜੇ ਸੱਜਣ ਦੂਰੋਂ ਨੇੜਿਓਂ ਮਦਦ ਕਰ ਰਹੇ ਆ, ਹੈਲਪਿੰਗ ਹੈਂਡ ਹੈ, ਮਿੱਟੀ ਪਹੁੰਚਾ ਰਹੇ ਆ, ਰਸਦ ਪਾਣੀ ਪਹੁੰਚਾ ਰਹੇ ਆ, ਕੇਰਾਂ ਰਸਦ ਪਾਣੀ ਵਣੀਓਂ ਰੋਕ ਲਾ ਕੇ ਜੇਕਰ ਅਸੀਂ ਮਿੱਟੀ ਤੇ ਆਹ ਜਿਹੜਾ ਜਾਲ ਹੈ, ਇਹ ਜਾਲ ਦਾ ਪ੍ਰਬੰਧ ਕਰ ਲਈਏ, ਗੱਟਿਆਂ ਦਾ ਪ੍ਰਬੰਧ ਕਰ ਲਈਏ, ਮਿੱਟੀ ਦਾ ਪ੍ਰਬੰਧ ਕਰ ਲਈਏ। ਆਹ ਤੁਸੀਂ ਜਾਲ ਦੀ ਵੇਖ ਲਓ ਵੀ ਇਸ ਤਰੀਕੇ ਦੇ ਨਾਲ ਜਾਲ ਬੁਣ ਕੇ ਆ ਜਿਹੜਾ ਉਹ ਇਸ ਡਰੇਨ ਦੇ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਜੇਕਰ ਆਹ ਜਿਹੜਾ ਰੱਸਾ ਹੈ, ਰੱਸੇ ਦੀ ਥਾਂ ਤੇ ਜੇਕਰ ਸਾਨੂੰ ਇੱਥੇ ਲੋਹੇ ਦੀਆਂ ਤਾਰਾਂ ਵਾਲਾ ਜਾਲ ਅਰੇਂਜ ਹੋ ਜੇ, ਤੁਸੀਂ ਲੋਹੇ ਦੀਆਂ ਤਾਰਾਂ ਲੈ ਕੇ ਪਹੁੰਚ ਜਾਓ, ਇਹ ਵੀ ਇੱਥੇ ਸਮੇਂ ਦੀ ਜ਼ਰੂਰਤ ਹੈ। ਅਸੀਂ ਵੀ ਉੱਗਾ ਕਰ ਰਹੇ ਹਾਂ, ਇੱਕ ਅੱਧੇ ਦਿਨ ਦੇ ਵਿੱਚ ਭਲਕੇ ਟਰਾਲੀਆਂ ਤਿਆਰ ਕਰ ਰਹੇ ਹਾਂ, ਇੱਥੇ ਮਿੱਟੀ ਲੈ ਕੇ ਆਵਾਂਗੇ। ਤੂੜੀ ਵਾਸਤੇ, ਪੱਠੇ ਚਾਰੇ ਵਾਸਤੇ ਵੀ ਪ੍ਰਬੰਧ ਹੋ ਚੁੱਕਿਆ, ਪਰ ਜਿਹੜੀ ਮੇਨ ਜ਼ਰੂਰਤ ਹੈ ਨਾ, ਉਹ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਹੈ। ਇੱਥੇ ਦੇਖ ਲਓ ਤੁਸੀਂ ਵੀ ਸਾਰੇ ਜਿਹੜੇ ਲੋਕ ਇੱਥੇ ਲੱਗੇ ਹੋਏ ਆ, ਉਹ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਲੱਗੇ ਹੋਏ ਆ। ਤਾਂ ਬਾਈ ਜੀ, ਜਿਵੇਂ ਤੁਸੀਂ ਬੰਨ੍ਹ ਮਜ਼ਬੂਤ ਕਰਨ ਵਾਸਤੇ ਆਹ ਚੀਜ਼ ਬਣਾ ਰਹੇ ਹੋ, ਕੀ ਸਮਝਦੇ ਹੋ ਵੀ ਕੀ ਲੋੜ ਕੀ ਆ ਬਾਈ ਜੀ?
ਲੋੜ ਤਾਂ ਮਿੱਟੀ ਦੀ ਹੈ ਜੀ।
ਹਾਂਜੀ।
ਤੇ ਮੰਨ ਲਓ ਜੇ ਰੱਸੇ ਦੀ ਥਾਂ ਤੇ ਤਾਰ ਹੋ ਜਾਵੇ ਤੇ
ਰੱਸੇ ਦੀ ਥਾਂ ਤੇ ਤਾਰ ਹੋ ਜਾਵੇ ਤਾਂ ਜ਼ਿਆਦਾ ਵਧੀਆ ਹੈ।
ਹਾਂਜੀ।
ਰੱਸੇ ਦੀ ਥਾਂ ਤੇ ਤਾਰ ਹੋ ਜੇ ਤਾਂ ਵਧੀਆ ਹੈ, ਕਿਉਂਕਿ ਦੇਖੋ ਪਰਲੇ ਪਿੰਡਾਂ ਦੇ ਵਿੱਚ ਤੇ ਇਧਰੋਂ ਪਾਣੀ ਦੇ ਵਿੱਚ ਇੱਕ ਸੰਨ੍ਹ ਹੈ ਜਿਹੜਾ ਉਹ ਇਸ ਬੰਨ੍ਹ ਦਾ ਹੈ, ਜਿਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੁਣ ਇਸ ਵੇਲੇ ਇੱਥੇ। ਤੇ ਜੇਕਰ ਜਿਹੜੇ ਵੀਰ ਦੂਰੋਂ ਨੇੜਿਓਂ ਮਿੱਟੀ ਦਾ ਪ੍ਰਬੰਧ ਕਰ ਸਕਦੇ ਆ ਤਾਂ ਇੱਥੇ ਮਿੱਟੀ ਦੀਆਂ ਟਰਾਲੀਆਂ ਲੈ ਕੇ ਪਹੁੰਚਿਆ ਜਾ ਸਕਦਾ ਹੈ। ਸਾਡੀ ਗੱਲਬਾਤ ਹੈਗੀ ਹੈ ਜਿਹੜੀ ਉਹ ਇੱਥੋਂ ਦੀ ਪੰਚਾਇਤ ਦੇ ਸੱਜਣਾਂ ਨਾਲ ਵੀ ਹੋਈ ਹੈ, ਪਿੰਡ ਦੇ ਸਰਪੰਚ ਦੇ ਨਾਲ ਵੀ ਹੋਈ ਹੈ, ਕਾਵਾਂ ਵਾਲੀ ਦੇ ਨਾਲ। ਉਹਨਾਂ ਨੇ ਵੀ ਸਾਨੂੰ ਇਹੀ ਜਤਾਇਆ ਵੀ ਇੱਥੇ ਜਿਹੜੀ ਮੇਨ ਲੋੜ ਆ ਉਹ ਮਿੱਟੀ ਦੀ ਹੈ, ਗੱਟਿਆਂ ਦੀ ਹੈ, ਰੱਸਿਆਂ ਦੀ ਹੈ। ਜੇ ਤਾਰਾਂ ਵਾਲਾ ਹੋ ਜੇ ਤਾਂ ਪਾਣੀ ਵਿੱਚ ਆਪਾਂ ਨੂੰ ਵੀ ਪਤਾ ਵੀ ਤਾਰ ਆ ਜਿਹੜੀ ਉਹ ਨਹੀਂ ਗਲਦੀ। ਇਹ ਨਾ ਪੋਲਾ ਹੋ ਕੇ, ਵੈਸੇ ਰੱਸਾ ਵੀ ਕਾਮਯਾਬ ਆ ਪੋਲਾ ਹੋ ਕੇ, ਜੇ ਇਹਨੂੰ ਲੱਗ ਜੇ ਇਹਨੂੰ ਪਾਣੀ ਤਾਂ ਇਹ ਵੀ ਬਹੁਤ ਜਿਹੜਾ ਹੈਗਾ ਉਹ ਬਿਲਕੁਲ ਪੂਰੀ ਜਿਹੜੀ ਮਜ਼ਬੂਤੀ ਬਣਾ ਲੈਂਦਾ, ਪਰ ਫਿਰ ਵੀ ਤਾਰਾਂ ਵਾਲਾ ਜਾਲ ਹੈਗਾ ਜਿਹੜਾ ਉਹ ਜ਼ਿਆਦਾ ਵਧੀਆ। ਤੁਸੀਂ ਇਧਰਲੇ ਪਾਸੇ ਦੇਖ ਲਓ ਵੀ ਆਹ ਜਿਹੜਾ ਹੈਗਾ ਉਹ ਜਾਲ ਇਸ ਤਰੀਕੇ ਦੇ ਨਾਲ ਬੁਣ ਕੇ ਆਹ ਜਾਲ ਹੈਗਾ ਜਿਹੜਾ ਉਹ ਇਹਦੇ ਵਿੱਚ ਗੱਟੇ ਹੈਗੇ ਜਿਹੜੇ ਉਹ ਬੰਨ੍ਹੇ ਜਾਂਦੇ ਆ। ਪਰਲੇ ਪਾਸੇ ਜਿਹੜੇ ਬਾਬੇ ਹੁਣ ਤੱਕ ਮੁਸੀਬਤਾਂ ਝੱਲਦੇ ਆਏ ਆ ਜਾਂ ਜਿਨ੍ਹਾਂ ਨੂੰ ਪਤਾ ਹੈ ਹੁਣ ਤੱਕ ਬੰਨ੍ਹ ਮਾਰਦੇ ਆਏ ਆ, ਉਹ ਇੱਕ ਪਾਸੇ ਇੱਥੇ ਜਾਲ ਵੱਟੀ ਜਾਂਦੇ ਆ, ਇੱਕ ਪਾਸੇ ਨੌਜਵਾਨ ਦੇਖ ਲਓ ਤੁਸੀਂ ਗੱਟੇ ਬੰਨ੍ਹੀ ਜਾਂਦੇ ਆ। ਤੇ ਇਹ ਗੱਟੇ ਬੰਨ੍ਹ ਬੰਨ੍ਹ ਕੇ ਜਿਹੜਾ ਹੈਗਾ ਉਹ ਇੱਥੇ ਲਾ ਰਹੇ ਆ। ਜੇਕਰ ਕੋਈ ਸੱਜਣ ਮਿੱਤਰ ਇਸ ਸੇਵਾ ਭਾਵਨਾ ਨਾਲ ਆਉਣਾ ਚਾਹੁੰਦਾ ਹੈ ਵੀ ਇੱਥੇ ਇਹਨਾਂ ਦਾ ਆ ਕੇ ਹੱਥ ਹੀ ਵਟਾ ਸਕਦਾ ਹੈ। ਮੰਨ ਲਓ ਜੇਕਰ ਸਾਡੇ ਕੋਲੇ ਕੋਈ ਟਰੈਲੀ ਟਰੈਕਟਰ ਦਾ ਇੰਤਜ਼ਾਮ ਨਹੀਂ ਹੁੰਦਾ, ਮਿੱਟੀ ਦਾ ਨਹੀਂ ਹੁੰਦਾ, ਰੱਸਿਆਂ ਦਾ ਨਹੀਂ ਹੁੰਦਾ, ਗੱਟਿਆਂ ਦਾ ਨਹੀਂ ਹੁੰਦਾ, ਤਾਰਾਂ ਦਾ ਨਹੀਂ ਹੁੰਦਾ, ਤਾਂ ਇੱਥੋਂ ਦੀ ਜਿਹੜੀ ਮੁੱਖ ਲੋੜ ਆ ਉਹ ਮੈਨ ਪਾਵਰ ਵੀ ਹੈ, ਤੁਹਾਡੇ ਸਹਿਯੋਗ ਦੀ ਵੀ ਲੋੜ ਹੈ। ਜੇਕਰ ਤੁਸੀਂ ਇੱਥੇ ਆ ਕੇ ਸਮਾਂ ਕੱਢ ਕੇ ਸਹਿਯੋਗ ਕਰ ਸਕਦੇ ਹੋ, ਇਹਨਾਂ ਦਾ ਹੱਥ ਵਟਾ ਸਕਦੇ ਹੋ ਗੱਟੇ ਭਰਨ ਦੇ ਵਿੱਚ, ਮਿੱਟੀ ਭਰਨ ਦੇ ਵਿੱਚ, ਤਾਂ ਉਹ ਵੀ ਸੇਵਾ ਲੇਖੇ ਲੱਗਣ ਵਾਲੀ ਹੈ। ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਹਰ ਇੱਕ ਹੱਥ ਹੈ ਜਿਹੜਾ ਉਹ ਜੇਕਰ ਹੱਥ ਵਟਾਊਗਾ ਤਾਂ ਮੈਨੂੰ ਲੱਗਦਾ ਇਸ ਮੁਸੀਬਤ ਦੇ ਨਾਲ ਅਸੀਂ ਘੱਟ ਸਮੇਂ ਦੇ ਵਿੱਚ ਵੀ ਨਜਿੱਠ ਸਕਦੇ ਹਾਂ। ਇਸ ਵੇਲੇ ਅਸੀਂ ਕਾਵਾਂ ਵਾਲੀ ਦੇ ਬੰਨ੍ਹ ਉੱਪਰ ਹੈ, ਜਿੱਥੇ ਵੱਡੇ ਵੱਡੇ ਜਿਹੜੇ ਹੈਗੇ ਆ ਉਹ ਗੱਟੇ ਭਰ ਕੇ ਇਸ ਵੇਲੇ ਇਸ ਤਰੀਕੇ ਦੇ ਨਾਲ ਲਾਏ ਜਾ ਰਹੇ ਆ। ਤੁਸੀਂ ਦੇਖ ਲਓ ਵੀ ਬੰਨ੍ਹ ਦੇ ਉੱਪਰ ਇੰਨੇ ਗੱਟੇ ਆ ਜਿਹੜੇ ਉਹ ਲੱਗ ਚੁੱਕੇ ਆ। ਆਹ ਜਾਲ ਆ, ਜਿੰਨਾ ਮੋਟਾ ਬੰਨ੍ਹ ਬਣ ਜਾਊਗਾ ਓਨੇ ਤਰੀਕੇ ਦੇ ਨਾਲ ਹੀ ਜਿਹੜੀ ਹੈਗੀ ਆ ਉਹ ਇਸ ਬੰਨ੍ਹ ਦੀ ਮਜ਼ਬੂਤੀ ਬਣੂਗੀ, ਜਿਹਦੇ ਕਰਕੇ ਪਾਣੀ ਆ ਜਿਹੜਾ ਉਹ ਧੱਕ ਮਾਰ ਕੇ ਨਾਲ ਵਾਲੇ ਪਿੰਡਾਂ ਦੇ ਵਿੱਚ ਨਹੀਂ ਜਾਊਗਾ। ਹਾਲਾਂਕਿ ਇਧਰਲੇ ਪਿੰਡ ਸਾਹਮਣੇ ਤੁਹਾਨੂੰ ਘਰ ਦਿਸਦੇ ਹੋਣਗੇ ਵੀ ਜਿਨ੍ਹਾਂ ਵਿੱਚ ਕਾਫੀ ਪਾਣੀ ਪਿਆ, ਬਹੁਤ ਆਪਣੇ ਕੋਠਿਆਂ ਦੇ ਉੱਪਰ ਉਹਨਾਂ ਨੇ ਸਮਾਨ ਰੱਖ ਛੱਡੇ ਆ। ਇਧਰਲੇ ਪਾਸੇ ਬੋਟ ਹੈਗੀ ਹੈ ਜਿਹੜੀ ਉਹ ਤੁਰੀ ਜਾਂਦੀ ਤੁਹਾਨੂੰ ਦਿਖਾਈ ਦਿੰਦੀ ਹੋਣੀ ਹੈ। ਇਹ ਸਾਰੀਆਂ ਚੀਜ਼ਾਂ ਇੱਥੇ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਦੀ ਮਦਦ ਕਰਨ ਵਾਸਤੇ ਆਪਸੀ ਭਾਈਚਾਰੇ ਦੇ ਲੋਕ, ਆਸੇ-ਪਾਸਿਓਂ ਲੋਕ, ਪੂਰੇ ਪੰਜਾਬ ਦੇ ਲੋਕ ਇੱਥੇ ਹੱਥ ਵਟਾ ਰਹੇ ਆ। ਸੋ ਇਹਨਾਂ ਬੇਨਤੀਆਂ ਦੇ ਨਾਲ ਮੈਨੂੰ ਕੁਲਵਿੰਦਰ ਔਲਖ ਨੂੰ Punjab Aala Podcast ਤੋਂ ਦਿਓ ਆਗਿਆ। ਉਮੀਦ ਹੈ ਕਿ ਤੁਸੀਂ ਸਾਡੇ ਨਾਲ ਮਿਲ ਕੇ ਇਹਨਾਂ ਪਿੰਡਾਂ ਦੀ ਮਦਦ ਕਰੋਗੇ।